ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਪਾਂ ਲੜੀਵਾਰ ਚੰਡੀ ਦੀ ਵਾਰ ਦੀ ਸੰਥਿਆ ਕਰ ਰਹੇ ਹਾਂ ਤੇ ਪਲੇਲਿਸਟ ਦੇ ਵਿੱਚ ਪਿਛਲੇ ਭਾਗ ਪਏ ਨੇ ਸੋ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਸ੍ਰੀ ਅੱਗੇ ਸ਼ੁਰੂ ਹੁੰਦਾ ਹੈ ਪੌੜੀ ਦੁਰਗਾ ਬੈਣ ਸੁਨੰਦੀ ਸੁਨੰਦੀ ਤੇ ਬਿਸਰਾਮ ਹੈ ਕਸ ਕੇ ਬੋਲਣਾ ਸੁਨੰਦੀ ਹੱਸੀ ਕਸ ਕੇ ਬੋਲਣਾ ਅਦਕ ਲੱਗਾ ਉੱਤੇ ਧਿਆਨ ਰੱਖਣਾ ਹੱਸੀ ਹੜ ਹੜਾਏ ਹੜ ਹੜਾਏ ੜੇ ਦੀ ਆਵਾਜ਼ ਉਚਾਰਨ ਹੋਵੇ ਹੜ ਹੜਾਏ ਓਹੀ ਸੀਹੋ ਮੰਗਾਇਆ ਰਾਖਸ ਪਖਣਾ ਮੰਗਾਇਆ ਤੇ ਵਿਸਰਾਮ ਹੈ ਰਾਖਸ ਪਖਣਾ ਕੱਸ ਕੇ ਬੋਲਣਾ ਤ ਕਦੇ ਨਾਲ ਚਿੰਤਾ ਕਰੋ ਨਾ ਕਾਈ ਇੱਥੇ ਵਿਸਰਾਮ ਹੈ ਦੇਵਾਂ ਨੂੰ ਆਖਿਆ ਰੋਹ ਡਾਰੇ ਨੂੰ ਹੋੜਾ ਤੇ ਹਾਹਾ ਮੁਕਤਾ ਹੈ ਹਾਹੇ ਦੀ ਆਵਾਜ਼ ਉਚਾਰਨ ਹੋਵੇ ਰੋਹ ਹੋਈ ਮਹਾਮਾਈ ਰਾਖਸ ਮਾਰਨੇ ਦੋਹਰਾ ਰਾਖਸ ਆਏ ਰੋਹਲੇ ਰੋਹਲੇ ਇੱਥੇ ਵਿਸਰਾਮ ਹੈ ਖੇਤ ਭਿੜਨ ਕੇ ਚਾਏ ਲਸਕਨ ਤੇਗਾ ਬਰਸ਼ੀਆਂ ਇੱਥੇ ਵਿਸਰਾਮ ਹੈ ਸੂਰਜ ਨਦਰ ਨਾ ਪਾਏ ਪੌੜੀ ਦੋਹਾ ਕੰਧਾਰਾ ਮੋਹੇ ਜੁੜੇ ਹੁਣ ਧਿਆਨ ਰੱਖਣਾ ਜੁੜੇ ਤੇ ਵਿਸਰਾਮ ਹੈ ਤੇ ਮੰਮੇ ਔਂਕੜ ਰਹਾ ਹੇ ਨੂੰ ਸਿਆਰੀ ਮੋਹ ਨਹੀਂ ਕਹਿ ਦੇਣਾ ਮੋਹੇ ਮੰਮੇ ਔਂਕੜ ਹਾਇ ਸਿਆਰੀ ਮੋਹੇ ਦੋਹਾ ਕੰਧਾਰਾ ਮੋਹੇ ਜੁੜੇ ਢੋਲ ਸੰਖ ਨਗਾਰੇ ਵੱਜੇ ਵੱਜੇ ਕਸਕੇ ਬੋਲਣਾ ਅਦਕਲਾ ਕੇ ਵੱਜੇ ਰਾਕਸ਼ ਆਏ ਰੋਹਲੇ ਹਾਹੀ ਦੀ ਆਵਾਜ਼ ਵਿੱਚ ਉਚਾਰਨ ਹੋਵੇ ਸੰਗਤ ਜੀ ਰੋਹਲੇ ਤਰਵਾਰੀ ਬਖਤਰ ਸੱਜੇ ਇਹਨੂੰ ਬਖਤਰ ਬੋਲਣਾ ਹੋਰ ਤਰ੍ਹਾਂ ਦੇ ਢੰਗ ਤਰੀਕੇ ਦੇ ਨਾਲ ਉਚਾਰਨ ਨਹੀਂ ਕਰਨਾ ਬਖਤਰ ਸੱਜੇ ਜੁੱਟੇ ਸੋਹੇ ਜੁੱਧ ਨੂੰ ਇੱਥੇ ਵੀ ਸਰਾਮੇ ਧਿਆਨ ਰੱਖਣਾ ਅਦਕ ਦੇ ਨਾਲ ਉਚਾਰਨ ਕਰਨੇ ਨੇ ਕਿਉਂਕਿ ਦਸਮ ਗ੍ਰੰਥ ਦੇ ਵਿੱਚ ਅਦਕ ਦੇ ਨਾਲ ਅਦਕ ਹਰੇਕ ਥਾਂ ਤੇ ਲੱਗਾ ਆਉਂਦਾ ਹੈ ਪਰ ਆਪਾਂ ਜੇ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੀਏ ਤੇ ਉਸ ਗੁਰਬਾਣੀ ਦੇ ਵਿੱਚ ਕਿਤੇ ਵੀ ਲਿਖਤੀ ਰੂਪ ਵਿੱਚ ਅਦਕ ਨਹੀਂ ਆਇਆ ਪਰ ਜੇ ਆਪਾਂ ਦਸਮ ਗ੍ਰੰਥ ਸਾਹਿਬ ਵਿੱਚ ਦਰਸ਼ਨ ਕਰੀਏ ਤੇ ਹਰੇਕ ਸ਼ਬਦ ਦੇ ਉੱਤੇ ਜਿੱਥੇ ਜਿਹੜਾ ਸ਼ਬਦ ਕਸ ਕੇ ਬੋਲਣ ਵਾਲਾ ਉੱਥੇ ਅਦਕ ਲੱਗਾ ਹੋਇਆ ਹੈ ਜੁੱਟੇ ਸੋਹੇ ਜੁੱਧ ਨੂੰ ਇੱਕ ਜਾਤ ਨਾ ਜਾਣਨ ਭੱਜੇ ਜਾਣਨ ਪਹਿਲਾ ਨਾਣਾ ਫਿਰ ਨੰਨਾ ਜਾਣਨ ਭੱਜੇ ਖੇਤ ਅੰਦਰ ਜੋ ਦੇ ਗੱਜੇ ਕਸ ਕੇ ਬੋਲਣਾ ਪੌੜੀ ਜੰਗ ਮੁਸਾਫਾ ਬੱਜਿਆ ਬੱਜਿਆ ਕਸ ਕੇ ਬੋਲਣਾ ਰਣ ਘੁਰੇ ਨਗਾਰੇ ਚਾਵਲੇ ਝੂਲਣ ਨੇ ਜੀ ਬੈਰ ਕਾ ਨਿਸ਼ਾਨ ਲਸਣ ਲਸਾਵਲੇ ਢੋਲ ਨਗਾਰੇ ਪੌਣ ਦੇ ਹੂੰਗਣ ਉੰਗਣ ਪੜਨ ਦਾ ਗੇਦੀਵਾਜ ਉਚਾਰਨ ਹੋਵੇ ਹੋਰ ਤਰੀਕੇ ਦੇ ਨਾਲ ਉਚਾਰਨੀ ਕਰਨਾ ਉੰਗਣ ਜਾਣ ਜਟਾਵਲੇ ਦੁਰਗਾ ਦਾਨੋ ਡਹੇ ਰਣ ਇੱਥੇ ਵਿਸਰਾਮ ਨਾਦ ਵਜਣ ਖੇਤ ਪਿਹਾਵਲੇ ਬੀਰ ਪਰੋਤੇ ਬਰਛੀਏ ਜਾਣ ਢਾਲ ਚਮਟੇ ਆਵਲੇ ਚਮਟੇ ਕਹਿਣਾ ਚਾਚਾ ਮੰਮੇ ਔਂਕੜਾ ਤੇ ਉਤੇ ਅਧਕ ਲੱਗਾ ਟੈਂਕ ਨੂੰ ਲਾਂ ਲੱਗੀ ਚਮਟੇ ਆਵਲੇ ਇੱਕ ਵੱਡੇ ਟੇਗੀ ਤੜਫੀਆਂ ਨਾ ਇੱਥੇ ਵਿਸਰਾਮ ਹੈ ਮਦ ਪੀਤੇ ਲੋਟਨ ਬਾਵਲੇ ਇੱਕ ਚੁਣ ਚੁਣ ਝਾੜੋ ਕੱਢੀਆਂ ਨ ਇੱਥੇ ਬਿਸਰਾਮ ਹੈ ਰੇਤ ਵਿੱਚੋਂ ਕਨੋੜੇ ਦੇ ਨਾਲ ਚਾਚੇ ਨੂੰ ਕਨੋੜਾ ਲੱਗਿਆ ਤਿਆਰ ਰੱਖਣਾ ਵਿੱਚੋਂ ਸੋਇਨਾ ਡਾਵਲੇ ਗਦਾ ਤ੍ਰਿਸ਼ੂਲਾ ਇਹਨੂੰ ਗੱਦਾ ਨਹੀਂ ਕਹਿ ਦੇਣਾ ਪੋਲਾ ਉਚਾਰਨ ਕਰਨਾ ਹੈ ਗਦਾ ਤ੍ਰਿਸ਼ੂਲਾ ਵਰਸ਼ੀਆਂ ਤੀਰ ਵਗਣ ਅਧਕ ਦੇ ਨਾਲ ਕੱਸ ਕੇ ਵਗਣ ਖਰੇ ਉਤਾਵਲੇ ਜਨ ਦッセ ਭਜੰਗਮ ਸਾਵਲੇ ਡਣ ਜਾਣ ਦッセ ਭਜੰਗਮ ਸਾਵਲੇ ਇੱਥੇ ਜੱਜੇ ਦੇ ਨਾਲ ਉਚਾਰਨ ਕਰਨਾ ਹੈ ਹੁਣ ਕਈ ਥਾਂ ਤੇ ਆਪਾਂ ਗੁਰਬਾਣੀ ਵਿੱਚ ਦਰਸ਼ਨ ਕਰਾਂਗੇ ਤੇ ਉੱਥੇ ਫਿਰ ਇੱਥੇ ਐਡੇ ਦੇ ਨਾਲ ਉਚਾਰਨ ਆਉਂਦਾ ਹੈ ਭਜੰਗਮ ਪਰ ਧਿਆਨ ਰੱਖਣਾ ਇੱਥੇ ਜੱਜੇ ਦੇ ਨਾਲ ਹੀ ਉਚਾਰਨ ਕਰਨਾ ਹੈ ਭਜੰਗਮ ਸਾਵਲੇ ਮਰ ਜਾਵਨ ਵੀਰ ਰੁਹਾਵਲੇ ਵੀਰ ਰੁਹਾਵਲੇ ਸੋ ਸੰਗਤ ਜੀ ਇਥੋਂ ਤੱਕ ਆਪਣੀ ਸੰਖਿਆ ਸੰਪੂਰਨ ਹੋ ਗਈ ਹੈ ਪਿਛਲੇ ਪਾੜ ਪਲੇਲਿਸਟ ਵਿੱਚ ਪਏ ਨੇ ਜਾ ਕੇ ਸਰਵਣ ਕਰ ਸਕਦੇ ਹੋ ਭੁੱਲਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ